ਮੁਰਦਾਬਾਦ ਮੋਦੀ ਸਰਕਾਰ ਮੁਰਦਾਬਾਦ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਸੈਂਟਰ ਸਰਕਾਰ ਮੁਰਦਾਬਾਦ ਕਿਸਾਨਾਂ ਦੀ ਨਾ ਗੱਲ ਸੁਣਨ ਵਾਲੀ ਸਰਕਾਰ ਮੁਰਦਾਬਾਦ
46 ਦਿਨ ਹੋ ਗਏ ਆ ਬਾਪੂ ਜ- ਅਹ ਜਗਜੀਤ ਸਿੰਘ ਡੱਲੇਵਾਲ ਭੁੱਖ ਹੜਤਾਲ ਤੇ ਬੈਠੇ ਨੇ ਮਰਨ ਵਰਤ ਤੇ ਤੇ ਨਾ ਕਿ ਉਹ ਸੈਂਟਰ ਸਰਕਾਰ ਉਹਨਾਂ ਦੀ ਗੱਲਬਾਤ ਨਹੀਂ ਕਰਨੀ ਕਰਦੀ ਸ਼ੁਰੂ ਤੇ ਨਾ ਹੀ ਕੋਈ ਟਸ ਤੋਂ ਮਸ ਹੁੰਦੀ ਹੈ ਸਰਕਾਰ। ਇਸ ਕਰਕੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਗਲੀ ਮੁਹੱਲਿਆਂ ਦੇ ਵਿੱਚ ਅੱਜ ਪੁਤਲੇ ਫੂਕੇ ਜਾ ਰਹੇ ਆ ਮੋਦੀ ਦੇ ਵਿਰੋਧ ਦੇ ਵਿੱਚ ਜੀ।
ਕੀ ਲੱਗਦਾ ਹੈਗਾ ਜਿਹੜਾ ਆਉਣ ਵਾਲੀ ਰੂਪਰੇਖਾ ਕਿਸ ਤਰ੍ਹਾਂ ਉਹ ਲਿਖੀ ਜਾ ਰਹੀ ਹੈ, ਜਿਵੇਂ ਕਿ ਡੱਲੇਵਾਲ ਨੂੰ ਲਗਾਤਾਰ ਅ, 42 ਪਲੱਸ ਦਿਨ ਹੋ ਗਿਆ।
ਜੇ ਜੀ ਹੁਣ ਸਰਕਾਰਾਂ ਨਾ ਕੁਛ ਸੁਣਨਗੀਆਂ ਤਾਂ ਹੁਣ ਤਾਂ ਸ਼ਾਂਤਮਈ ਚੱਲ ਰਹੇ ਆ ਜੀ, ਤੇ ਸ਼ਾਂਤਮਈ ਅੱਗੇ ਜਾਣ ਦੀ ਕੋਸ਼ਿਸ਼ ਕਰਦੇ ਆ ਵੀ ਸਰਕਾਰਾਂ ਗੱਲਬਾਤ ਸ਼ੁਰੂ ਕਰਨ ਤੇ ਵੀ ਜੋ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਬਚਾਈ ਜਾ ਸਕੇ ਜੀ, ਬਹੁਤ ਕੀਮਤੀ ਜਾਨ ਹੈ। ਤੇ ਜੇ ਸਰਕਾਰ ਨਾ ਮੰਨੀ, ਜੇ ਕੁਛ ਹੁੰਦਾ ਤਾਂ ਫਿਰ ਸਰਕਾਰ ਜ਼ਿੰਮੇਵਾਰ ਹੋਊਗੀ। ਜੇ ਪੰਜਾਬ ਦਾ ਮਾਹੌਲ ਜਾਂ ਦੇਸ਼ ਦਾ ਮਾਹੌਲ ਖਰਾਬ ਹੁੰਦਾ ਜਾਂ ਕਿਸਾਨਾਂ ਦਾ ਮਾਹੌਲ, ਕਿਸਾਨ ਮਾਹੌਲ ਖਰਾਬ ਕਰਦੇ ਆ ਤਾਂ ਫਿਰ ਕਿਸਾਨ ਨਹੀਂ ਕਰਨਗੇ, ਉਹ ਸਰਕਾਰਾਂ ਕਰ ਰਹੀਆਂ, ਆਪ ਕਰ ਰਹੀਆਂ।
ਸੈਂਟਰ ਸਰਕਾਰ ਮੁਰਦਾਬਾਦ
ਕੀ ਲੱਗਦਾ ਕਿਉਂ ਨਹੀਂ ਸਰਕਾਰ ਆ ਜਿਹੜੀ ਉਹ ਸੁਣਵਾਈ ਕਰ ਰਹੀ ਹੈ?
ਕਿਸਾਨ ਮਜ਼ਦੂਰ ਦੁਕਾਨਦਾਰਾਂ ਦਾ ਏਕਾ ਜਿੰਦਾਬਾਦ
ਸਰਕਾਰ ਤਾਂ ਜੀ ਥੋੜੇ ਜਿਹੇ ਕੁ- ਚਾਰ ਪੰਜ ਪੂੰਜੀਪਤੀਆਂ ਦੇ ਠੀਕ ਹੈ ਜੀ ਨਾਲ ਰਲ ਕੇ ਸਾਰੇ ਦੇਸ਼ ਵਾਸੀਆਂ ਨੂੰ ਖਰਾਬ ਕਰ ਰਹੀ ਹੈ, ਕਿਸਾਨਾਂ ਮਜ਼ਦੂਰਾਂ ਨੂੰ, ਦੁਕਾਨਦਾਰਾਂ ਨੂੰ, ਕੋਈ ਅਫਸਰ ਹੈ, ਸਾਰਿਆਂ ਨੂੰ ਖੱਜਲ ਖਰਾਬ ਕਰ ਰਹੀ ਹੈ।
ਕਿਸਾਨ ਮਜ਼ਦੂਰ ਦੁਕਾਨਦਾਰ ਮੁਲਾਜ਼ਮਾਂ ਦਾ ਏਕਾ ਜਿੰਦਾਬਾਦ ਕਿਸਾਨ ਮਜ਼ਦੂਰ ਦੁਕਾਨਦਾਰ ਮੁਲਾਜ਼ਮਾਂ ਦਾ ਏਕਾ ਜਿੰਦਾਬਾਦ
ਧਰਨੇ ਆਪਣੇ ਪੰਜਾਬ ਦੇ ਵਿੱਚ ਹੀ ਕਿੰਨੇ ਚੱਲ ਰਹੇ ਆ ਜੀ, ਬੰਦੀ ਸਿੰਘਾਂ ਦੇ ਵੀ ਧਰਨਾ ਚੱਲ ਰਿਹਾ, ਫਿਰ ਕੰਪਿਊਟਰ ਟੀਚਰ ਬੈਠੇ ਆ, ਉਹ ਵੀ ਆਪਦੀਆਂ ਮੰਗਾਂ ਤੇ ਬੈਠੇ ਆ, ਸਾਰੇ ਪਾਸੇ ਧਰਨੇ ਹੀ ਆ।
ਸੈਂਟਰ ਸਰਕਾਰ ਮੁਰਦਾਬਾਦ
ਇਹ ਜਿਹੜੇ ਕਹਿੰਦੇ ਸੀ ਕਿ ਬਲਦਾ ਆ ਗਿਆ ਜਾਂ 15 ਲੱਖ ਦੇਊਂਗਾ ਜਾਂ ਕੁਛ ਝੂਠੇ ਵਾਅਦੇ ਕੀਤੇ, ਉਹ ਸਾਰੇ ਫੇਕ ਆ ਜੀ। ਇਸ ਕਰਕੇ ਇਹਨਾਂ ਸਰਕਾਰਾਂ ਤੋਂ ਝਾ- ਨਾ ਝਾਕ ਰੱਖੋ। ਹਾਂ, ਕਿਸਾਨ ਮਜ਼ਦੂਰ ਸਾਰਾ ਵਰਗ ਇਕੱਠਾ ਹੋ ਕੇ ਖਨੌਰੀ ਪਹੁੰਚੋ ਤਾਂ ਕਿ ਆਪਣੀ ਜਿੱਤ ਆਪਾਂ ਯਕੀਨੀ ਬਣਾ ਕੇ ਲੈ ਕੇ ਆਈਏ।
ਅੱਜ ਕਿੱਥੇ ਕਿੱਥੇ ਪੁਤਲੇ ਫੂਕੇ ਜਾ ਰਹੇ ਜੀ ਪੰਜਾਬ 'ਚ?
ਅੱਜ ਤਾਂ ਜੀ ਸਾਰੇ ਅ, ਜਾਣੀ ਕਿ ਗਲੀਆਂ ਮੁਹੱਲਿਆਂ 'ਚ ਵੀ ਫੂਕੇ ਜਾ ਰਹੇ ਆ ਜੀ, ਜਿਵੇਂ ਵੱਡੇ ਸ਼ਹਿਰਾਂ 'ਚ ਤੇ ਮੰਡੀਆਂ ਦੇ ਵਿੱਚ ਵੱਡੇ ਇਕੱਠ ਹੋ ਰਹੇ ਆ। ਸ਼ਾਮ ਤਾਈਂ ਵੀਡੀਓ ਆ ਜਾਣਗੀਆਂ ਸਾਰੀਆਂ ਪੰਜਾਬ ਦੀਆਂ ਜੀ, ਦੇਖਦੀਆਂ ਹੀ ਤੇ ਪਤਾ ਲੱਗ ਜੂਗਾ ਵੀ ਕਿੱਥੇ ਕਿੱਥੇ ਵਿਰੋਧ ਹੋ ਰਿਹਾ ਮੋਦੀ ਦਾ ਜੀ।
ਕੀ ਅਪੀਲ ਕਰਨੀ ਚਾਹੋਗੇ?
ਅਸੀਂ ਤਾਂ ਅਪੀਲ ਇਹੀ ਕਰਦੇ ਆ ਇਹਨਾਂ ਸਰਕਾਰਾਂ ਨੂੰ, ਅੰਨੀਆਂ ਬੋਲੀਆਂ ਸਰਕਾਰਾਂ ਨੂੰ, ਵੀ ਜੋ ਕਿਸਾਨ ਆਪ ਭੁੱਖਾ ਰਹਿ ਕੇ ਅੱਧੀਆਂ ਰਾਤਾਂ ਨੂੰ ਜਾ ਕੇ ਖੇਤਾਂ ਨੂੰ ਸੰਭਾਲਦਾ ਤੇ ਫਿਰ ਤੁਹਾਨੂੰ ਅਨਾਜ ਦਿੰਦਾ। ਸਰਕਾਰਾਂ ਜੇ ਕਿਸਾਨ ਨਾ ਅਨਾਜ ਦੇਵੇ, ਕਿਸਾਨ ਵਿਹਲੀ ਜ਼ਮੀਨ ਛੱਡ ਦੇਵੇ ਤਾਂ ਇਹ ਸਰਕਾਰਾਂ ਨਹੀਂ ਚੱਲਣੀਆਂ, ਕਿਉਂਕਿ ਅ, ਦੇਸ਼ ਕੋਲ ਹੋਰ ਕੋਈ ਹੈ ਨਹੀਂਗਾ ਬਿਜ਼ਨਸ, ਕੱਲਾ ਅਨਾਜ ਕਣਕ ਝੋਨਾ ਹੀ ਹੈ ਜੀ। ਕਿ ਕਿਸਾਨਾਂ ਕਰਕੇ ਚੱਲ ਰਹੀਆਂ ਸਰਕਾਰਾਂ। ਜੇ ਕਿਸਾਨ ਹੱਥ ਪਿੱਛੇ ਖਿੱਚ ਗਏ ਤਾਂ ਸਰਕਾਰਾਂ ਖਤਮ ਹੋ ਜਾਣਗੀਆਂ, ਦੇਸ਼ ਖਤਮ ਹੋ ਜਾਊਗਾ। ਸਰਕਾਰਾਂ ਨੂੰ ਜਾਗਣ ਦਾ ਟਾਈਮ ਹੈ, ਜਾਗਣ, ਉੱਠਣ ਤੇ ਸਾਥ ਦੇਣ ਕਿਸਾਨਾਂ ਦਾ।
ਮੁਰਦਾਬਾਦ ਮੋਦੀ ਸਰਕਾਰ ਮੁਰਦਾਬਾਦ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਸੈਂਟਰ ਸਰਕਾਰ ਮੁਰਦਾਬਾਦ ਕਿਸਾਨਾਂ ਦੀ ਨਾ ਗੱਲ ਸੁਣਨ ਵਾਲੀ ਸਰਕਾਰ ਮੁਰਦਾਬਾਦ।